ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਅਤੇ ਮੈਂ ਲੱਗੀ ਹੋਈ ਸੀਗੀ ਕੰਮਕਾਰ ਕਰਨ ਆਪਣੇ ਘਰ ਦੇ, ਅਤੇ ਮੈਂ ਲੱਗ ਗਈ ਸੀਗੀ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਮੈਂ ਕਿਚਨ ਦੀ ਸਫਾਈ ਸਾਰਿਆਂ ਤੋਂ ਪਹਿਲਾਂ ਕਰਦੀ ਹਾਂ, ਕਿਉਂਕਿ ਆਪਣਾ ਖਾਣਾ ਦਾਣਾ ਹੋ ਗਿਆ ਸੀਗਾ, ਬੱਚੇ ਵੀ ਸਕੂਲ ਚਲੇ ਗਏ ਸੀਗੇ, ਅਤੇ ਤਾਂ ਕਰਕੇ ਫਿਰ ਹੁਣ ਆਪਾਂ ਕਿਚਨ 'ਚ ਸਭ ਤੋਂ ਪਹਿਲਾਂ ਲੱਗ ਜਾਂਦੇ ਹਾਂ ਕੰਮ ਕਰਨ। ਅਤੇ ਕੱਪੜੇ ਮੈਂ ਮਸ਼ੀਨ ਦੇ ਵਿੱਚ ਪਾ ਲਏ ਸੀਗੇ, ਮਤਲਬ ਕਿ ਪਹਿਲਾਂ ਮੈਂ ਪਾਏ ਸੀਗੇ ਜਿਹੜੇ ਆਪਾਂ daily routine 'ਚ ਯੂਜ਼ ਕਰਦੇ ਹਾਂ, ਉਹ ਵਾਲੇ ਕੱਪੜੇ ਪਾ ਲਏ ਸੀਗੇ। ਅਤੇ ਇੱਥੇ ਮੈਂ ਲੱਗ ਗਈ ਸੀਗੀ ਸਬਜ਼ੀ ਵਗੈਰਾ ਵਾਸ਼ ਕਰਕੇ ਰੱਖਣ। ਇੱਥੇ ਸਹਿਜ ਦੇ ਪਾਪਾ ਰਾਤ ਲੈ ਕੇ ਆਏ ਸੀਗੇ ਕਰੇਲੇ ਔਰ ਲਾਲ ਟਮਾਟਰ। ਮੈਂ ਉਹ ਵਾਸ਼ ਕਰਕੇ ਰੱਖ ਕੇ, ਮਤਲਬ ਕਿ ਰੱਖ ਦੂੰਗੀ। ਫਿਰ ਜਦੋਂ ਸੁੱਕ ਜਾਣਗੇ ਲਾਲ ਟਮਾਟਰ ਵਗੈਰਾ, ਪਾਣੀ ਨਿਚੜ ਜੂਗਾ, ਫਿਰ ਮੈਂ ਉਹਨਾਂ ਨੂੰ ਫਰਿੱਜ ਦੇ ਵਿੱਚ ਲਗਾ ਦੂੰਗੀ। ਅਤੇ ਕਰੇਲਿਆਂ ਦੀ ਸਬਜ਼ੀ ਬਣਾਵਾਂਗੇ ਅੱਜ ਆਪਾਂ ਰਾਤ ਨੂੰ, ਹੈ ਨਾ, ਮਤਲਬ ਕਿ ਕਰੇ ਭਰਵੇਂ ਕਰੇਲੇ ਬਣਾਉਂਗੀ। ਕਟਿੰਗ ਕੀਤੇ ਹੋਏ ਕਰੇਲੇ ਅਸੀਂ ਘੱਟੇ ਖਾਂਦੇ ਹਾਂ, ਮੈਨੂੰ ਵੀ ਨਹੀਂ ਇੰਨੇ ਪਸੰਦ ਹੈਗੇ ਕਟਿੰਗ ਕੀਤੇ ਹੋਏ, ਅਤੇ ਸਹਿਜ ਦੇ ਪਾਪਾ ਨੂੰ ਵੀ ਪਸੰਦ ਨਹੀਂ ਹੈਗੇ, ਤਾਂ ਕਰਕੇ ਫਿਰ ਉਹ ਭਰਵੇਂ ਕਰੇਲੇ ਹੀ ਖਾ ਕੇ ਖੁਸ਼ ਨੇ। ਅਤੇ ਮੈਂ ਮੰਗਾਈ ਘੱਟ ਸੀਗੇ, ਮੈਂ ਕਿਹਾ ਜ਼ਿਆਦਾ ਨਾ ਲੈ ਕੇ ਆਇਓ, ਵੀ ਕਿੱਲੋ ਵਗੈਰਾ ਨਾ ਲੈ ਕੇ ਆਇਓ, ਵੀ ਇੰਨੇ ਕੀ ਕਰਨੇ ਹੁੰਦੇ ਨੇ, ਕਿਉਂਕਿ ਫਿਰ ਕੋਈ ਵੀ ਦਾਲ ਸਬਜ਼ੀ ਆ ਤਾਜ਼ੀ ਤਾਜ਼ੀ ਸਵਾਦ ਲੱਗਦੀ ਹੈ। ਜੇ ਆਪਾਂ ਫਿਰ ਫਰਿੱਜ ਵਗੈਰਾ 'ਚ ਸਟੋਰ ਵੀ ਕਰ ਦਿੰਦੇ ਹਾਂ ਨਾ, ਉਹ ਸਬਜ਼ੀ ਦਾ ਸਾਰਾ ਟੇਸਟ ਖਰਾਬ ਹੋ ਜਾਂਦਾ, ਫਿਰ ਉਹ ਸਬਜ਼ੀ ਨਾ ਖਾਣ ਨੂੰ ਵੀ ਟੇਸਟੀ ਇੰਨੀ ਨਹੀਂ ਲੱਗਦੀ ਹੈਗੀ, ਹੈ ਨਾ। ਕਿਉਂਕਿ ਆਪਾਂ ਨੇ ਕਿਹੜਾ, ਚਲੋ ਜਿਹੜੇ ਭੈਣ ਭਾਈ ਜੋਬ ਵਗੈਰਾ ਕਰਦੇ ਆ ਉਹਨਾਂ ਲਈ ਤਾਂ ਮੰਨਿਆ, ਹੈ ਨਾ, ਵੀ ਉਹ ਵਿਚਾਰੇ ਪਹਿਲਾਂ ਆਪਣੀ ਬਣਾ ਕੇ ਚਲੋ ਇੱਕ ਅੱਧੇ ਦਿਨ ਦੀ ਐਕਸਟਰਾ ਰੱਖ ਲੈਂਦੇ ਨੇ, ਹੈ ਨਾ, ਵੀ ਉਹਨਾਂ ਨੂੰ ਫਿਰ ਔਖਾ ਹੁੰਦਾ, ਹੈ ਨਾ, ਵੀ ਚਲੋ ਆਪਣਾ ਕੱਢ ਕੇ ਖਾ ਲੈਂਦੇ ਨੇ। ਪਰ ਹੁਣ ਅਸੀਂ ਤਾਂ ਹਾਊਸ ਵਾਈਫ ਆ, ਹੈ ਨਾ, ਮੈਂ ਤਾਂ ਘਰੇ ਰਹਿਣਾ ਹੁੰਦਾ ਏ, ਵੀ ਮੈਨੂੰ ਇਹ ਹੁੰਦਾ ਵੀ ਆਪਾਂ ਤਾਜ਼ੀ ਸਬਜ਼ੀ ਉਹ ਖਾਈਏ। ਫਿਰ ਮੈਨੂੰ ਇਹ ਨਹੀਂ ਹੁੰਦਾ ਵੀ ਆਪਾਂ ਕਿੱਲੋ ਲੈ ਕੇ ਕਿੱਲੋ ਬਣਾ ਲਈਏ, ਹੈ ਨਾ, ਫਿਰ ਕਿੰਨੇ ਦਿਨ ਵੀ ਖਾਈ ਜਾਈਏ। ਜਿਸ ਦਿਨ ਫੇਰ ਮਨ ਕਰੂਗਾ ਫੇਰ ਆਪਾਂ ਨਿਊ ਤਾਜ਼ੀ ਬਣਾ ਲਾਂਗੇ, ਹੈ ਨਾ, ਕਿਉਂਕਿ ਤਾਜ਼ੀ ਸਬਜ਼ੀ ਹੈ ਜਿਹੜਾ ਉਹਦਾ ਸਵਾਦ ਹੀ ਲਹਿਦਾ ਹੁੰਦਾ ਏ ਤਾਜ਼ੀ ਸਬਜ਼ੀ ਦਾ। ਅਤੇ ਇੱਥੇ ਆਪਾਂ ਸਬਜ਼ੀ ਵਗੈਰਾ ਧੋ ਕੇ ਮੈਂ ਲੱਗ ਗਈ ਸੀਗੀ ਬਰਤਨ ਵਾਸ਼ ਕਰਨ। ਮੈਂ ਕਿਹਾ ਚਲੋ ਪਹਿਲਾਂ ਆਪਾਂ ਬਰਤਨ ਵਾਸ਼ ਕਰ ਦਿੰਦੇ ਹਾਂ। ਅਤੇ ਬੱਚੇ ਮੇਰੇ ਇੱਥੇ ਸਕੂਲ ਚਲੇ ਗਏ ਸੀਗੇ। ਅੱਜ ਉਹਨਾਂ ਵਾਸਤੇ ਮੈਂ ਬਣਾਏ ਸੀਗੇ ਆਲੂ ਪਿਆਜ਼, ਸੁੱਕੇ ਭੁੰਨੇ ਸੀਗੇ ਆਲੂ ਅਤੇ ਪਿਆਜ਼। ਉਹਨਾਂ ਨੂੰ ਸਵੇਰੇ ਮੋਰਨਿੰਗ 'ਚ ਹੈ ਨਹੀਂ ਸੀਗੀ ਸਬਜ਼ੀ, ਰਾਤ ਜਿਹੜੀ ਸੀਗੀ ਅਸੀਂ ਉਹ ਖਾ ਲਈ ਸੀਗੀ, ਅਤੇ ਮੋਰਨਿੰਗ ਦੇ ਵਿੱਚ ਫਿਰ ਮੈਂ ਆਲੂ ਪਿਆਜ਼ ਕਟਿੰਗ ਕਰਕੇ ਜਲਦੀ ਜਲਦੀ, ਹੈ ਨਾ, ਫਿਰ ਸੁੱਕੇ ਆਲੂ ਪਿਆਜ਼ ਭੁੰਨਤੇ ਸੀਗੇ, ਅਤੇ ਫਿਰ ਬੱਚੇ ਉਹ ਲੈ ਗਏ ਸੀਗੇ ਰੋਟੀ ਦੇ ਨਾਲ, ਹੈ ਨਾ, ਖਾ ਵੀ ਗਏ ਸੀਗੇ ਅਤੇ ਲੈ ਵੀ ਗਏ ਸੀਗੇ।
ਅਤੇ ਕੱਪੜੇ ਮੈਂ ਮਸ਼ੀਨ ਦੇ ਵਿੱਚ ਪਾ ਆਈ ਸੀਗੀ, ਕਿਉਂਕਿ ਜਦੋਂ ਬੱਚੇ ਸਕੂਲ ਗਏ ਸੀਗੇ ਉਦੋਂ ਹੀ ਨਾਲ ਹੁੰਦੀ ਮੈਂ ਮਸ਼ੀਨ 'ਚ ਪਾ ਲਏ ਸੀਗੇ, ਕਿਉਂਕਿ ਅੱਜ ਮੈਂ ਕਰਨੀ ਸੀਗੀ ਥੋੜ੍ਹੇ ਜ਼ਿਆਦਾ ਧੋ ਧਵਾਈ, ਕਿਉਂਕਿ ਕੰਬਲ ਵਗੈਰਾ ਧੋਣ ਵਾਲੇ ਸੀਗੇ। ਇੱਥੇ ਆ ਗਈ ਸੀਗੀ ਮੈਂ ਆਪਣੀ ਕਿਚਨ ਸਾਫ਼ ਕਰਕੇ ਬੈਡਰੂਮ ਦੇ ਵਿੱਚ। ਬੈਡਰੂਮ ਦੇ ਵਿੱਚ ਮੈਂ ਬੈੱਡ ਸ਼ੀਟ ਵਿਛਾਉਣ ਲੱਗ ਗਈ ਸੀਗੀ ਝਾੜ ਕੇ। ਮੈਂ ਕਿਹਾ ਚਲੋ ਵੀ ਇਹਨੂੰ ਝਾੜ ਲੈਂਦੇ ਹਾਂ, ਕਿਉਂਕਿ ਮੇਰੇ ਨਾ ਕੱਪੜੇ ਮਤਲਬ ਕਿ ਧੋਣੇ ਵਾਲੇ ਸੀਗੇ ਜਿਹੜੇ, ਉਹ ਵੀ ਧੋਣੇ ਸੀਗੇ। ਬਾਕੀ ਆ ਕੁਸ਼ਨਸ ਕਵਰ ਹੈ ਨਾ ਹੋ ਗਏ, ਇਹ ਸਾਰੇ ਆਪਣਾ ਬੈੱਡ ਸ਼ੀਟਸ ਵਗੈਰਾ ਜਿਹੜੀਆਂ ਚੱਕੀਆਂ ਸੀਗੀਆਂ ਅਤੇ ਆਪਣਾ ਟੈਡੀ ਬੀਅਰ ਜਿਹੇ ਜਿਹੜੇ ਪਏ ਸੀਗੇ ਹੈ ਨਾ, ਉਹ ਸਾਰੇ ਮੈਂ ਵਾਸ਼ ਕੀਤੇ ਸੀਗੇ। ਅਤੇ ਅੱਜ ਆਪਾਂ ਐਨ ਪੂਰੀ ਚੰਡ ਕੇ ਕ ਕਰੀ ਸੀਗੀ ਸਫਾਈ ਅਤੇ ਪੂਰੇ ਘਰ ਦੀ ਹੈ ਨਾ ਚੰਡ ਚੜ੍ਹਈਆ ਕਰਤਾ ਆਪਾਂ ਨੇ ਹੈ ਨਾ। ਹਜੇ ਥੋੜ੍ਹਾ ਬਹੁਤਾ ਰਹਿ ਗਿਆ, ਉਹ ਵੀ ਆਪਾਂ ਨੇ ਕਰ ਦੇਣਾ, ਕਿਉਂਕਿ ਜਾਲੇ ਵਗੈਰਾ ਤਾਂ ਮੈਂ ਇੱਕ ਦਿਨ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੈਂ ਪਹਿਲਾਂ ਝਾੜ ਲਏ ਸੀਗੇ ਇੱਕ ਦਿਨ ਹੈ ਨਾ, ਅਤੇ ਨੀਚੇ ਨੀਚੇ ਤੋਂ ਹੀ ਰਹਿੰਦਾ ਸੀਗਾ, ਬਾਕੀ ਆਹ ਸਾਰਾ ਸਾਫ਼ ਕੀਤਾ ਹੋਇਆ ਹੈ ਨਾ। ਅਤੇ ਇੱਥੇ ਆ ਦੇਖੋ ਜੀ, ਮੈਂ ਆਪਣੇ ਜਿਹੜੇ ਕੱਪੜੇ ਸੀਗੇ ਅੰਦਰਲੇ, ਮੇਰੇ ਝਾੜੂ ਪੋਚਾ ਸਾਰੇ ਕੰਮ ਨਿਬੜ ਗਏ ਸੀਗੇ। ਇੱਥੇ ਮੈਂ ਕੱਪੜੇ ਵੀ ਧੋ ਲਏ ਸੀਗੇ ਪਾਉਣੇ ਵਾਲੇ, ਉਹ ਤਾਂ ਮੈਂ ਸਵੇਰੇ ਹੀ ਧੋ ਲਏ ਸੀਗੇ, ਅਤੇ ਬਾਅਦ ਵਿੱਚ ਫਿਰ ਮੈਂ ਅੰਦਰ ਕੰਮ ਕੁੰਮ ਲੱਗ ਗਈ ਸੀ ਆਪਣੇ ਕਰਨ। ਫਿਰ ਜਿਹੜੇ ਆ ਕੰਬਲ ਵਗੈਰਾ ਸੀ ਨਾ, ਫਿਰ ਮੈਂ ਇਹ ਮੈਂ ਕਿਹਾ ਚਲੋ ਮੈਂ ਬਾਅਦ 'ਚ ਉਹ ਕਰ ਦਿੰਦੀ ਹਾਂ। ਟਾਵਲ ਵਗੈਰਾ ਸਾਰਾ ਮਤਲਬ ਕਿ ਜਿੰਨੇ ਵੀ ਹੈਗੇ ਸੀਗੇ ਸਾਰੇ ਅੱਜ ਕਲੀਨਿੰਗ ਕਰਤੀ। ਕਿਉਂ ਕੀਤੀ ਆ? ਕਿਉਂਕਿ ਜਿਹੜਾ ਆਪਣਾ ਨਾ ਮੌਸਮ ਹੈ, ਇਹਦਾ ਹੁਣ ਕੁਛ ਪਤਾ ਨਹੀਂ ਹੈਗਾ। ਬੱਦਲਵਾਈ ਦੇਖੋ ਤੁਸੀਂ ਹੁਣ ਵੀ ਬਣੀ ਹੋਈ ਆ, ਕਿਉਂਕਿ ਮੌਸਮ ਆ ਨਾ ਜਿਹੜੇ ਦਾ ਕੁਛ ਪਤਾ ਨਹੀਂ ਹੁੰਦਾ ਵੀ ਕਦੋਂ ਇਹਨੇ ਖਰਾਬ ਹੋ ਜਾਣਾ, ਵੀ ਕਿੰਨੇ ਦਿਨ ਫਿਰ ਲਗਾਤਾਰ ਮੀਂਹ ਪਈ ਜਾਣਾ, ਫਿਰ ਤੁਹਾਨੂੰ ਪਤਾ ਵਿੱਚੇ ਕੰਮ ਰਹਿ ਜਾਂਦਾ। ਅਤੇ ਮੈਨੂੰ ਇਹ ਸੀਗਾ ਵੀ ਅੱਜ ਮੌਸਮ ਮੀਂਹ ਵਾਲਾ ਹੈ ਨਹੀਂ ਗਾ, ਵੀ ਚਲੋ ਬੱਦਲਵਾਈ ਤਾਂ ਹੈਗੀ ਸੀ, ਕਦੇ ਧੁੱਪ ਨਿਕਲ ਜਾਂਦੀ ਸੀਗੀ। ਮੈਨੂੰ ਇਹ ਸੀਗਾ ਵੀ ਜਦੋਂ ਆਪਾਂ ਹੁਣ ਪਹਿਲਾਂ ਪਹਿਲਾਂ ਕਰੇ ਦਈਏ, ਵੀ ਫਿਰ ਬਾਅਦ ਵਿੱਚ ਕੋਈ ਪਤਾ ਨਹੀਂ ਹੈਗਾ ਹੈ ਨਾ। ਕਹਿੰਦੇ ਨਹੀਂ ਹੁੰਦੇ ਵੀ ਜਿਹੜਾ ਕੱਲ੍ਹ ਕਰੇ ਸੋ ਅਬ ਕਰ, ਹੈ ਨਾ, ਉਹ ਕੰਮ ਹੋ ਗਿਆ। ਅਬ ਕਰੇ ਸੋ ਆਜ, ਉਹ ਉਹ ਕੰਮ ਹੋ ਗਿਆ ਹੈ ਨਾ। ਆਜ ਕਰੇ ਸੋ ਅਬ, ਉਹ ਹੈ ਨਾ, ਉਹ ਮੇਰੇ ਕੋਲ ਕੰਮ ਹੋਇਆ ਹੋਇਆ ਮੇਰਾ। ਮੈਂ ਕਿਹਾ ਵੀ ਮੈਂ ਹੁਣ ਛੱਡ ਨਹੀਂ ਸਕਦੀ, ਮੌਸਮ ਦੇ ਹਿਸਾਬ ਨਾਲ ਤਾਂ ਮੈਨੂੰ ਕੰਮ ਆਪਣਾ ਖਿੱਚਣਾ ਹੀ ਪੈਣਾ, ਵੀ ਕਰਨਾ ਹੀ ਪੈਣਾ ਹੈ ਨਾ। ਅਤੇ ਇੱਥੇ ਆਪਾਂ ਡਬਲ ਬੈੱਡ ਦਾ ਕੰਬਲ ਵੀ ਪਾ ਲਿਆ ਸੀਗਾ। ਦੂਜਾ ਕੰਬਲ ਸਿੰਗਲ ਕੰਬਲ ਸੀਗਾ ਜਿਹੜਾ, ਉਹ ਮੈਂ ਪਹਿਲਾਂ ਵਾਸ਼ ਕਰ ਲਿਆ, ਉਹ ਹੁਣ ਮੈਂ ਕੱਢ ਦੂੰਗੀ, ਸੁੱਕਣਾ ਪਾ ਦੂੰਗੀ, ਗੇਟ ਪਰੇ ਪਾਉਂਗੀ ਸੁੱਕਣਾ ਵੀ ਮੈਂ, ਕਿਉਂਕਿ ਅੱਜ ਸਾਰੀਆਂ ਤਾਰਾਂ ਭ ਮਤਲਬ ਤਾਰ ਵੀ ਭਰ ਗਈ ਸੀਗੀ, ਆਪਣਾ ਸਟੈਂਡ ਵੀ ਕੱਪੜਿਆਂ ਨਾਲ ਭਰਿਆ ਪਿਆ ਸੀਗਾ ਅਤੇ ਕਾਫੀ ਕੱਪੜੇ ਸੀਗੇ। ਅੱਜ ਮੈਂ ਧੋਆ ਧਵਾਈ ਐਨ ਵਧੀਆ ਕੀਤੀ ਆ, ਆਟੇ ਵਾਲੀ ਢੋਲੀ ਵਗੈਰਾ ਸਾਰਾ ਹੈ ਨਾ ਵਾਸ਼ ਕੀਤਾ ਏ। ਅਤੇ ਬਾਕੀ ਜੀ ਜਿਹੜੇ ਚੈਨਲ 'ਤੇ ਨਿਊ ਆਏ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅੱਜ ਆਪਾਂ ਐਨ ਆਪਣੇ ਮਹਿਲ ਨੂੰ ਚਮਕਾ ਕੇ ਰੱਖਤਾ। ਮੇਰਾ ਤਾਂ ਜੀ ਮੇਰੀ ਕੁੱਲੀ ਉਹ ਮਹਿਲ ਆ ਹੈ ਨਾ, ਕਿਉਂਕਿ ਮੇਰਾ ਦਿਲ ਏ ਮੇਰੇ ਘਰ ਦੇ ਵਿੱਚ ਲੱਗਦਾ ਏ, ਮੇਰਾ ਤਾਂ ਇਹੀ ਮਹਿਲ ਆ।
ਹਾਂਜੀ ਫਰੈਂਡਸ, ਆਪਾਂ ਨੇ ਕੰਬਲ ਧੋਤੇ ਦੋਨੋਂ, ਸਿੰਗਲ ਵੀ ਧੋਤਾ, ਡਬਲ ਬੈੱਡ ਦਾ ਵੀ ਧੋ ਲਿਆ। ਇਹ ਮੈਂ ਗੇਟ ਪਰੇ ਸੁੱਕਣੇ ਪਾਤੇ ਕਿਉਂਕਿ ਜਗ੍ਹਾ ਹੈ ਨਹੀਂ ਸੀਗੀ ਹੁਣ, ਸਾਰੇ ਕੱਪੜੇ ਬਹੁਤ ਸੀਗੇ ਧੋਣੇ ਵਾਲੇ। ਤੇ ਇੱਧਰ ਆਪਾਂ ਨੇ ਇਹ ਨਾ ਪਿੱਲੋ ਸਾਈਜ਼ ਦਾ ਪਾਪਾ ਲੈਂਦੇ ਹੁੰਦੇ ਸਿਰ ਨੀਚੇ, ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਨਾ ਫਿਰ ਜਿਵੇਂ ਉਹਦੇ ਪਾਪਾ ਜੈਲ ਵਗੈਰਾ ਉਹ ਸਪਰੇਅ ਵਗੈਰਾ ਲਗਾਉਂਦੇ ਨਾ, ਸਮੈਲ ਜਿਹੀ ਆਉਣ ਲੱਗ ਗਈ ਸੀਗੀ, ਤਾਂ ਕਰਕੇ ਆ ਵੀ ਬੱਚੇ ਲੈ ਲੈਂਦੇ ਨੇ ਸਿਰ ਥੱਲੇ। ਤੇ ਇਹਨਾਂ ਨੂੰ ਸਾਰੇ ਟੈਡੀਸ ਵਗੈਰਾ ਧੋ ਲਏ ਤੇ ਵੱਡੇ ਟਾਵਲ ਵਗੈਰਾ ਧੋਤੇ ਹਨਾ ਆਪਾਂ ਨੇ। ਕੱਪੜੇ ਆਪਣੇ ਆ ਕਾਫੀ ਜ਼ਿਆਦਾ ਸੀਗੇ, ਸਾਹ ਨਹੀਂ ਆਉਂਦਾ, ਸਟੈਂਡ ਭਰਿਆ ਪਿਆ।
ਇਹ ਵੀ ਆਪਾਂ ਨੇ ਧੋਤੇ। ਉਸ ਤੋਂ ਬਾਅਦ ਜੀ ਆਪਾਂ ਆਪਣੇ ਪਾਈਦਾਨ ਵਗੈਰਾ ਵੀ ਧੋ ਲਏ। Bed sheets, single bed sheet ਸੀਗੀ ਧੋਣੇ ਵਾਲੀ, ਡਬਲ ਦੀ ਸੀਗੀ, ਅਤੇ ਆਹ ਸਾਰੀਆਂ ਕੁਸ਼ਨਸ ਦੀਆਂ ਕਵਰ ਸੀਗੇ ਹੈ ਨਾ, ਉਹ ਧੋ ਲਏ। ਅਤੇ ਇੱਧਰ ਆਪਾਂ ਆਟੇ ਵਾਲੀ ਢੋਲੀ ਵੀ ਵਾਸ਼ ਕਰਕੇ ਰੱਖਤੀ, ਧੁੱਪ ਦੇ ਵਿੱਚ ਧੋ ਕੇ ਰੱਖਤੀ ਸੁੱਕਣ ਲਈ, ਸੁੱਕ ਜੂਗੀ। ਅਤੇ ਵਿਹੜਾ ਵੀ ਧੋਤਾ। ਅਤੇ ਇੱਧਰ ਨਾ ਇੱਕ ਮਿੰਟ, ਆਪਣੇ ਨਾ ਇਹ ਇਹਨੂੰ ਮੈਂ ਲਾ ਦੇਵਾਂ ਚੰਗੀ ਤਰ੍ਹਾਂ, ਇੱਕ ਮਿੰਟ ਰੁਕੋ। ਮਨੀ ਪਲਾਂਟ ਸੁੱਕ ਗਿਆ ਸੀ, ਉਹ 'ਚ ਇੱਕ ਟਾਹਣੀ ਸੀਗੀ, ਉਹ ਮੈਂ ਲਗਾਤੀ। ਇੱਧਰ ਆਪਾਂ ਆਪਣੀ ਮਸ਼ੀਨ ਦਾ ਕਵਰ ਵੀ ਵਾਸ਼ ਕਰ ਲਿਆ ਅਤੇ ਕੰਮ ਕਾਰ ਆਪਣੇ ਸਾਰੇ ਨਿਬੜ ਚੁੱਕੇ ਆ। ਪੋਚੇ ਵਗੈਰਾ ਆਪਾਂ ਲਾ ਲਏ। ਦੇਖੋ ਜੀ, ਘਰ ਆਪਣਾ ਸਾਰਾ ਕਲੀਨ ਕਲੀਨ ਹੋ ਗਿਆ, ਐਨ ਪੂਰਾ ਸਾਫ ਸੁਥਰਾ ਹੋ ਗਿਆ। ਅਤੇ ਸਾਰੀਆਂ ਚੀਜ਼ਾਂ ਸਾਫ਼ ਕਰਤੀਆਂ ਸੀ। ਬੈੱਡ ਸ਼ੀਟ ਮੈਂ ਕੱਲ੍ਹ ਵਿਛਾਈ ਸੀ, ਤਾਂ ਕਰਕੇ ਚੇਂਜ ਨਹੀਂ ਕੀਤੀ ਹੈਗੀ। ਅਤੇ ਉੱਧਰ ਮਿੱਠੂ ਉਹਨਾਂ ਦਾ ਨਿਊ ਆ ਗਿਆ, ਹੁਣ ਇਹਨੂੰ ਆਪਾਂ ਨੂੰ ਜਿੰਦੇ ਲਾਉਣ ਦੀ ਲੋੜ ਨਹੀਂ ਪਊਗੀ, ਕਿਉਂਕਿ ਅਸੀਂ ਨਾ ਇਹ ਨਾ ਬਾਹਰ ਨਿਕਲ ਜਾਂਦੇ ਸੀ ਆਪਣੇ ਆਪ, ਮਤਲਬ ਕਿ ਫਿਰ ਪੱਖਾ ਵਗੈਰਾ ਚੱਲਦਾ ਸੀ ਨਾ, ਤਾਂ ਕਰਕੇ ਡਰਦੇ ਸੀਗੇ ਅਸੀਂ ਵੀ ਵਿੱਚ ਨਾ ਵੱਜਣ। ਹੁਣ ਇਹ ਨਿਊ ਲਿਆ ਤਾ ਇਹਦੇ ਪਾਪਾ ਨੇ, ਮਜ਼ਬੂਤ ਤਾਰਾਂ ਦਾ ਬਣਵਾ ਕੇ ਲਿਆਂਦਾ ਏ। ਅਤੇ ਸਾਰੇ ਧੋ ਲਏ ਆਪਾਂ ਨੇ ਇਹਨਾਂ ਦੇ। ਇਹ ਹਜੇ ਮੈਂ ਵਾਸ਼ ਕਰੇ ਨਹੀਂ ਹੈਗੇ, ਇਹ ਮੈਂ ਮੇਲੇ ਨੂੰ ਦੇਖੂੰਗੀ ਜਾਂ ਦੀਵਾਲੀ ਨੂੰ, ਕਿਉਂਕਿ ਸਾਫ਼ ਪਏ ਨੇ। ਅਤੇ ਇੱਧਰ ਵੀ ਆਪਾਂ ਨੇ ਸਾਰਾ ਕਲੀਨ ਕਰਤਾ। ਉਹ ਡੋਲ ਮੈਂ ਦੀਵਾਲੀ ਨੂੰ ਧੋਣੀ ਹੁੰਦੀ ਹਾਂ, ਇੱਕ ਸਾਲ ਬਾਅਦ ਉਹਦੀ ਵਾਰੀ ਆਉਂਦੀ ਹੁੰਦੀ ਹੈ, ਇੱਕ ਸਾਲ ਬਾਅਦ ਧੋਣੀ ਹੁੰਦੀ ਹਾਂ ਉਹਨੂੰ। ਅਤੇ ਚਲੋ ਜੀ, ਹੁਣ ਆਪਣਾ ਉੱਧਰ ਵੀ ਸਾਰਾ ਹੋ ਗਿਆ। ਚਲੋ ਜੀ, ਹੁਣ ਮੈਂ ਰਹਿ ਗਈ, ਹੁਣ ਮੈਂ ਨਹਾ ਲਵਾਂ, ਕਿਉਂਕਿ ਮੈਂ ਤੁਹਾਡੇ ਸਾਹਮਣੇ ਨਹੀਂ ਆ ਸਕਦੀ, ਮੇਰੇ ਕੱਪੜੇ ਨਾ ਭਿੱਜੇ ਪਏ ਨੇ, ਕੱਪੜੇ ਬਹੁਤ ਜ਼ਿਆਦਾ ਸੀਗੇ, ਕੰਮ ਬਹੁਤ ਜ਼ਿਆਦਾ ਸੀਗਾ ਅੱਜ। ਚਲੋ ਜੀ, ਹੁਣ ਮੈਂ ਨਹਾ ਕੇ ਤੁਹਾਨੂੰ ਫਿਰ ਮਿਲਦੀ ਹਾਂ।
ਹਾਂਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ, ਸਾਢੇ ਕੁ ਛੇ ਦਾ ਸ਼ਾਇਦ ਹੋਇਆ ਹੋਇਆ ਸੀਗਾ, ਅਤੇ ਬੱਚੇ ਚਲੇ ਗਏ ਸੀਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਲਈ, ਅਤੇ ਮੈਂ ਲੱਗ ਗਈ ਸੀਗੀ ਕਰੇਲੇ ਕਟਿੰਗ ਕਰਕੇ। ਮੈਂ ਕਿਹਾ ਕਰੇਲਿਆਂ ਨੂੰ ਛਿੱਲ ਕੇ ਹੈ ਨਾ ਬੀਜ ਕੱਢ ਕੇ ਰੱਖ ਲੈਂਦੀ ਹਾਂ ਅਤੇ ਫਿਰ ਬਾਅਦ ਵਿੱਚ ਤੜਕਾ ਲਾ ਲੂੰਗੀ। ਫਿਰ ਮੈਂ ਇਸ ਟਾਈਮ ਫਰੀ ਸੀਗੀ, ਬਟ ਮੇਰੇ ਨਾਲ ਅੱਜ ਪੈਰਾਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਸੀਗਾ, ਕਿਉਂਕਿ ਜੇ ਮੈਂ ਜ਼ਿਆਦਾ ਟਾਈਮ ਜਿਵੇਂ ਖੜ੍ਹ ਕੇ ਕੰਮ ਕਰੀ ਜਾਵਾਂ ਨਾ, ਮੈਨੂੰ ਕਾਫੀ ਟਾਈਮ ਲੱਗ ਗਿਆ ਸੀਗਾ, ਕਿਉਂਕਿ ਕੱਪੜੇ ਇੰਨੇ ਸੀਗੇ, ਫਿਰ ਘਰ ਦੇ ਕੰਮ ਵੀ ਸੀਗੇ, ਫਿਰ ਹੋਰ ਵੀ ਜਿਹੜਾ ਵੀਡੀਓ ਆਪਾਂ ਨਹੀਂ ਸ਼ੂਟ ਕਰਦੇ ਹੈ ਨਾ, ਜਿਵੇਂ ਮੰਨ ਲਓ ਹੈ ਨਾ ਡਸਟਿੰਗ ਵਗੈਰਾ, ਸਾਰਾ ਕੰਮ ਹੈ ਨਾ ਬਹੁਤ ਸੀਗੇ ਮੈਨੂੰ ਅੱਜ। ਅਤੇ ਸਾਰਾ ਦਿਨ ਮੇਰਾ ਮੰਨ ਲਓ ਖੜ੍ਹੀ ਦਾ ਹੀ ਨਿਕਲ ਗਿਆ। ਇਸ ਟਾਈਮ ਨਾ ਮੇਰੇ ਪੈਰਾਂ ਦੇ ਵਿੱਚ ਇੰਨਾ ਜ਼ਿਆਦਾ ਦਰਦ, ਮੇਰੇ ਪੈਰਾਂ 'ਚ ਦਰਦ ਹੋਣ ਲੱਗ ਜਾਂਦਾ ਜਿਵੇਂ ਦਾ ਜ਼ਿਆਦਾ ਟਾਈਮ ਖੜ੍ਹੀ ਰਹਿ ਜਾਵਾਂ ਹੈ ਨਾ। ਅਤੇ ਬਾਡੀ ਵੀ ਮੇਰੀ ਬਹੁਤ ਜ਼ਿਆਦਾ ਪੇਨ ਕਰ ਰਹੀ ਸੀਗੀ, ਇੱਦਾਂ ਲੱਗ ਰਿਹਾ ਸੀਗਾ ਵੀ ਜਿਵੇਂ ਕਿ ਫੀਵਰ ਹੋਊਗਾ। ਅਤੇ ਬਾਕੀ ਜੀ ਇੱਥੇ ਆਪਾਂ ਕਰੇਲੇ ਵੀ ਕਟਿੰਗ ਕਰ ਲਾਂਗੇ ਅਤੇ ਨਾਲੇ ਕਰ ਲਾਂਗੇ ਪਿਆਜ਼ ਕਟਿੰਗ। ਅਤੇ ਅੱਜ ਨਾ ਘਰ ਐਂ ਲੱਗਦਾ ਸੀਗਾ ਜਿਵੇਂ ਮੈਂ ਸਾਰਾ ਹੀ ਘਰ ਝਾੜਤਾ ਹੁੰਦਾ ਹੈ ਨਾ। ਅਤੇ ਹਜੇ ਵੀ ਹਲੇ ਤਾਂ ਥੋੜ੍ਹਾ ਥੋੜ੍ਹਾ ਰਹਿੰਦਾ ਹੈ, ਚਲੋ ਹੈ ਨਾ ਮੈਂ ਥੋੜ੍ਹਾ ਥੋੜ੍ਹਾ ਕਰੀ ਜਾ ਰਹੀ ਹਾਂ, ਵੀ ਜ਼ਿਆਦਾ ਹੁਣ ਮੈਂ ਪੰਗੇ ਨਹੀਂ ਲੈਂਦੀ ਵੀ ਮੈਂ ਇੱਕ ਦਿਨ 'ਚ ਸਾਰਾ ਕਰਨਾ। ਅਤੇ ਫਿਰ ਵੀ ਐਂ ਲੱਗਦਾ ਸੀਗਾ, ਇੰਨਾ ਵਧੀਆ ਪੋਜ਼ੀਟਿਵ ਜਿਹੀ ਆ ਰਹੀ ਸੀਗੀ ਘਰ ਵਿੱਚੋਂ ਵੀ ਹੈ ਨਾ, ਵੀ ਮੈਂ ਸਾਰਾ ਘਰ ਸਫਾਈ ਕਰਤੀ, ਬਹੁਤ ਵਧੀਆ ਜਿਹਾ ਫੀਲ ਹੁੰਦਾ ਸੀਗਾ ਹੈ ਨਾ, ਕਿਉਂਕਿ ਮੇਰਾ ਤਾਂ ਜੀ ਇਹੀ ਮਹਿਲ ਆ ਹੈ ਨਾ। ਮੈਨੂੰ ਇੱਕ ਸਿਸਟਰ ਨੇ ਵੀ ਕਿਹਾ ਸੀਗਾ, ਕਹਿੰਦੇ ਵੀ ਤੁਸੀਂ ਆਪਣਾ ਹੋਮ ਟੂਰ ਬਣਾਓ। ਹਾਂਜੀ ਸਿਸਟਰ, ਕੋਈ ਗੱਲ ਨਹੀਂ, ਮੈਂ ਬਹੁਤ ਜਲਦੀ ਬਣਾਉਂਗੀ ਹੋਮ ਟੂਰ ਵੀ। ਮੇਰਾ ਛੋਟਾ ਜਿਹਾ ਘਰ ਆ, ਬਟ ਮੇਰੇ ਲਈ ਮੇਰਾ ਮਹਿਲ ਆ। ਮੇਰਾ ਦਿਲ ਲੱਗਦਾ ਇੱਥੇ, ਮੇਰਾ ਘਰ 'ਚ ਬਹੁਤ ਦਿਲ ਲੱਗਦਾ ਮੇਰਾ ਆਪਣੇ ਘਰ ਦੇ ਵਿੱਚ। ਤੁਹਾਨੂੰ ਸੱਚ ਦੱਸਾਂ, ਮੇਰਾ ਕਿਤੇ ਜਾ ਕੇ ਵੀ ਦਿਲ ਨਹੀਂ ਲੱਗਦਾ। ਜੇ ਮੈਂ ਕਿਤੇ ਚਲੇ ਵੀ ਜਾਵਾਂ, ਮੈਨੂੰ ਇਹ ਹੁੰਦਾ ਵੀ ਰਾਤ ਨੂੰ ਮੈਂ ਘਰ ਜਾਵਾਂ ਆਪਣੇ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਸਵਾ ਸੱਤ ਦਾ, ਸੱਤ ਦਸ ਹੋ ਗਏ ਤੇ ਮੈਂ ਲੱਗ ਗਈ ਕਰੇਲੇ ਬਣਾਉਣ। ਕਟਿੰਗ ਮੈਂ ਪਹਿਲੇ ਕਰ ਲਏ ਸੀਗੇ ਤੇ ਗਰਮੀ ਇੰਨੀ ਜ਼ਿਆਦਾ ਏ ਤੇ ਪੁੱਛੋ ਨਾ, ਬੁਰਾ ਹਾਲ ਹੋਇਆ ਪਿਆ। ਤੇ ਮਸਾਲਾ ਆਪਾਂ ਗ੍ਰਾਈਂਡ ਕਰ ਲਿਆ, ਮੈਂ ਸਾਰਾ ਕੁਝ ਮਿਕਸ ਕਰ ਲਿਆ, ਮਤਲਬ ਕਿ ਵਿੱਚੇ ਪਿਆਜ਼, ਵਿੱਚੇ ਹਰੀਆਂ ਮਿਰਚਾਂ, ਵਿੱਚੇ ਅਦਰਕ ਵਗੈਰਾ ਸਾਰਾ ਕੁਝ ਕਰ ਲਿਆ, ਲਸਣ ਵਗੈਰਾ ਇਹਦੇ ਵਿੱਚ ਗ੍ਰਾਈਂਡ ਕਰ ਲਿਆ ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੈ। ਤੇ ਆਪਾਂ ਇੱਧਰ ਆਪਣੇ ਕਰੇਲੇ ਪਾ ਲਏ। ਸਹਿਜ ਦੇ ਪਾਪਾ ਵੀ ਆ ਰਹੇ ਆ ਘਰ ਨੂੰ, ਉਹ ਵੀ ਕਹਿੰਦੇ ਕਹਿੰਦੇ ਗਰਮੀ ਬਹੁਤ ਜ਼ਿਆਦਾ ਹੈ, ਕਹਿੰਦੇ ਮੈਂ ਆਏ ਜਾਣਾ, ਘਰ ਆ ਰਿਹਾ ਕਹਿੰਦੇ ਮੈਂ। ਫਿਰ ਮੈਂ ਕਿਹਾ ਆ ਜਾਓ ਵੀ ਚੱਲ ਕਰਨਾ ਵੀ ਕੀ ਆ ਤੁਸੀਂ, ਹਨਾ। ਤੇ ਬਸ ਜੀ ਇਹਨਾਂ ਨੂੰ ਆਪਾਂ ਹੁਣ ਫਰਾਈ ਕਰ ਲਾਂਗੇ ਕਰੇਲਿਆਂ ਨੂੰ। ਉਸ ਤੋਂ ਬਾਅਦ ਮਸਾਲਾ ਭਰ ਦਾਂਗੇ। ਇਹ ਮਸਾਲਾ ਮਤਲਬ ਕਿ ਇਹ ਫਰਾਈ ਕਰ ਲਾਂਗੇ। ਮਸਾਲਾ ਫਰਾਈ ਕਰਕੇ ਨਾ ਫਿਰ ਆਪਾਂ ਭਰ ਦਾਂਗੇ ਕਰੇਲਿਆਂ ਨੂੰ, ਹਨਾ। ਚਲੋ ਜੀ, ਹੁਣ ਮੈਂ ਕੰਮ ਕਰ ਲਵਾਂ, ਮੇਰੇ 'ਚ ਹਿੰਮਤ ਨਹੀਂ ਹੈਗੀ ਹੁਣ ਵੀਡੀਓ ਬਣਾਉਣ ਦੀ ਵੀ ਰੈਸਪੀ ਸ਼ੂਟ ਕਰਾਂ। ਪਰਮ ਦੀਦੀ ਨੇ ਕਿਹਾ ਸੀਗਾ, ਹਨਾ, ਬਰਕਤ ਦੀ ਰਸੋਈ ਵਾਲੀ ਦੀਦੀ ਨੇ ਕਿਹਾ ਸੀਗਾ, ਦੀਦੀ ਵੀਡੀਓ ਸ਼ੂਟ ਕਰ ਲਿਓ। ਦੀਦੀ ਜਦੋਂ ਫਿਰ ਕਿਸੇ ਦਿਨ ਮੌਸਮ ਵਧੀਆ ਹੋਊਗਾ ਨਾ, ਵੀ ਠੀਕ ਜਿਹਾ ਮੌਸਮ ਹੋਊਗਾ, ਉਦੋਂ ਮੈਂ ਕਰੇਲਿਆਂ ਦੀ, ਵੈਸੇ ਮੇਰੇ ਪਹਿਲਾਂ ਪਿਛਲੇ vlog ਮੈਂ ਕਈ ਦੇ ਵਿੱਚ ਨਾ ਕਰੇਲਿਆਂ ਦੀ ਰੈਸਪੀ ਦਿੱਤੀ ਹੋਈ ਆ ਵੀ ਮੈਂ ਕਿਹੜੇ ਤਰੀਕੇ ਨਾਲ ਕਰੇਲੇ ਬਣਾਉਂਦੀ ਆ। ਤੇ ਸਾਡੇ ਪਾਪਾ ਨੂੰ ਬਹੁਤ ਪਸੰਦ ਆ, ਤਾਂ ਕਰਕੇ ਫਿਰ ਮੈਂ ਭਰ ਕੇ ਬਣਾਉਣੀ ਹੁੰਦੀ ਆ, ਉਹ ਭਰ ਕੇ ਹੀ ਖਾਂਦੇ ਨੇ। ਤੇ ਬੱਚਿਆਂ ਨੂੰ ਤਾਂ ਮਸਾਲਾ ਮਸਾਲਾ ਹੀ ਖਾਣਾ ਏ। ਤੇ ਇੱਕ ਮੇਰਾ ਪ੍ਰਦੀਪ ਵੀਰਾ, ਉਹ ਪ੍ਰਦੀਪ ਵੀਰਾ ਵੀ ਮੈਨੂੰ ਕਹਿੰਦਾ ਕਹਿੰਦਾ ਮਨੀ ਸਿਸਟਰ ਮੈਨੂੰ ਮਸਾਲਾ ਮਸਾਲਾ ਭੇਜ ਦਿਓ, ਹਨਾ। ਤੇ ਵੀਰੇ ਆਹ ਦੇਖੋ ਮਸਾਲਾ ਰੈਡੀ ਕਰ ਲਿਆ ਆਪਾਂ ਨੇ, ਗ੍ਰਾਈਂਡ ਕਰਕੇ ਰੱਖ ਲਿਆ। ਬਸ ਇਹਨੂੰ ਹੁਣ ਆਪਾਂ ਤੜਕਾ ਲਾਉਣਾ ਹੈ, ਫਿਰ ਤੁਹਾਨੂੰ ਮੈਂ ਮਸਾਲਾ ਸਾਰੇ ਜਾਣਿਆਂ ਨੂੰ ਭੇਜੂੰਗੀ। ਚਲੋ ਜੀ, ਹੁਣ ਮੈਂ ਬਣਾ ਲਵਾਂ, ਮੇਰੇ 'ਚ ਖੜਨ ਦੀ ਹਿੰਮਤ ਨਹੀਂ ਕੈਮਰਾ ਚੱਕ ਕੇ। ਮੈਂ ਹੁਣ ਫੋਨ ਰੱਖਦੀ ਹਾਂ, ਹੁਣ ਤੁਹਾਨੂੰ ਕਰੇਲੇ ਬਣਾ ਕੇ ਫੇਰ ਮਿਲੂੰਗੀ, ਦਿਖਾਉਂਗੀ ਤੁਹਾਨੂੰ ਵੀ ਕਿਵੇਂ ਬਣੇ ਆ।
ਹਾਂਜੀ ਫਰੈਂਡਸ, ਮੈਂ ਨਾ ਕਰੇਲਿਆਂ ਨੂੰ ਫਰਾਈ ਕਰ ਲਿਆ ਸੀਗਾ, ਇਹਨਾਂ ਨੂੰ ਕੱਢ ਕੇ ਰੱਖ ਲਿਆ ਤੇ ਇੱਧਰ ਆਪਣਾ ਮਸਾਲਾ ਵੀ ਤਿਆਰ ਕਰ ਲਿਆ। ਤੇ ਦੇਖੋ ਆਪਣਾ ਮਸਾਲਾ ਵੀ ਤਿਆਰ ਹੋ ਗਿਆ। ਤੇ ਹੁਣ ਮਸਾਲੇ ਨੂੰ ਨਾ ਕਰੇਲਿਆਂ 'ਚ ਭਰ ਦੂੰਗੀ ਮੈਂ, ਫਿਲ ਕਰ ਦੂੰਗੀ ਇਹਨਾਂ ਨੂੰ। ਤੇ ਮਸਾਲਾ ਆਪਣਾ ਬਣ ਚੁੱਕਿਆ ਹੈ, ਬਸ ਇਹਨੂੰ ਹੁਣ ਫਿਲ ਕਰਨਾ ਹੈ। ਐਨ ਚੰਗੀ ਤਰ੍ਹਾਂ ਭੁੰਨ ਹੋ ਗਿਆ ਆਪਣਾ ਮਸਾਲਾ, ਜਿਹੜੇ ਮਸਾਲੇ ਮਸੂਲੇ ਪਾਉਣੇ ਸਾਰਾ ਕੁਝ ਪਾ ਲਿਆ। ਪਰ ਮੇਰੇ ਕੋਲ ਇਸ ਟਾਈਮ ਧਨੀਆ ਨਹੀਂ ਹੈਗਾ, ਤਾਂ ਕਰਕੇ ਧਨੀਆ ਆਪਾਂ ਸਕਿੱਪ ਕਰਤਾ। ਜੇ ਤੁਹਾਡੇ ਕੋਲ ਹੈਗਾ ਤਾਂ ਉਹ ਕਰ ਲਓ। ਆਹ ਨਾ ਮੈਂ ਅੱਜ ਮਿਕਸਰ ਦੇ ਵਿੱਚ ਮਤਲਬ ਕਿ ਉਹ ਕਰਿਆ, ਮੈਂ ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ, ਮੈਨੂੰ ਵਧੀਆ ਨਹੀਂ ਲੱਗਦਾ ਇੰਨਾ ਜ਼ਿਆਦਾ ਬਰੀਕ ਜਿਹਾ, ਮੈਨੂੰ ਥੋੜ੍ਹਾ ਜਿਹਾ ਨਾ ਖੜਮਾ ਜਿਹਾ ਵਧੀਆ ਲੱਗਦਾ, ਮਤਲਬ ਕਿ ਚੌਪਰ 'ਚ ਕੀਤਾ ਹੋਇਆ ਵਧੀਆ ਲੱਗਦਾ। ਚੌਪਰ 'ਚ ਕਰਨਾ ਸੀਗਾ ਪਰ ਮੈਂ ਲੇਟ ਹੋ ਗਈ ਸੀਗੀ, ਕਿਉਂਕਿ ਲੇਟ ਨਹੀਂ ਸੀ ਬਸ ਗਰਮੀ ਬਹੁਤ ਲੱਗ ਰਹੀ ਸੀਗੀ, ਤਾਂ ਕਰਕੇ ਮੈਂ ਛੇਤੀ ਛੇਤੀ 'ਚ, ਚਲੋ ਕੋਈ ਗੱਲ ਨਹੀਂ, ਨਹੀਂ ਤਾਂ ਮੈਂ ਚੌਪਰ 'ਚ ਕਰਕੇ ਬਣਾਉਂਦੀ ਹੁੰਦੀ ਹਾਂ, ਫਿਰ ਖੜਮਾ ਖੜਮਾ ਹੁੰਦਾ ਨਾ, ਫਿਰ ਬਹੁਤ ਸਵਾਦ ਲੱਗਦਾ ਏ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਫਿਲ ਕਰ ਲਈਏ।
ਤੁਹਾਨੂੰ ਫਿਲ ਕਰਕੇ ਫਿਰ ਮਿਲਦੀ ਹਾਂ। ਹਾਂਜੀ ਫਰੈਂਡਸ, ਦੇਖੋ ਜੀ ਕਰੇਲੇ ਆਪਣੇ ਭਰਮੇ ਤਿਆਰ ਹੋ ਗਏ ਤੇ ਆਹ ਮਸਾਲਾ ਹੈਗਾ ਆਪਣੇ ਬੱਚਿਆਂ ਦੇ ਲਈ, ਕਿਉਂਕਿ ਬੱਚੇ ਮਸਾਲਾ ਹੀ ਖਾਣਗੇ, ਕਰੇਲੇ ਨਹੀਂ ਖਾਂਦੇ ਹੈਗੇ। ਉਹਨਾਂ ਨੇ ਕਰੇਲਿਆਂ ਚੋਂ ਵੀ ਮਸਾਲਾ ਕੱਢ ਕੇ ਹੀ ਖਾਣਾ ਹੁੰਦਾ ਹੈ। ਤੇ ਲਓ ਜੀ, ਆਪਣੀ ਰੈਸਪੀ ਤਿਆਰ ਹੋ ਗਈ। ਤੁਹਾਨੂੰ ਫੇਰ ਕਿਸੇ ਦਿਨ ਮੈਂ ਦਿਖਾਉਂਗੀ ਜ਼ਰੂਰ ਵੀ ਮੈਂ ਕਿਵੇਂ ਬਣਾਉਂਦੀ ਆ। ਕਰੇਲੇ ਆਪਾਂ ਭਰ ਲਏ, ਉਹ ਮਸਾਲਾ ਹੁਣ ਬੱਚਿਆਂ ਦੇ ਲਈ ਹੈਗਾ ਤੇ ਸਵੇਰੇ ਇਹਨਾਂ ਦੇ ਟਿਫਨਾਂ 'ਚ ਵੀ ਪੈ ਜਾਊਗਾ। ਚਲੋ ਜੀ, ਹੁਣ ਮੈਂ ਆਟਾ ਵਗੈਰਾ ਗੁੰਨ ਲਵਾਂ, ਤੁਹਾਨੂੰ ਫਿਰ ਆਟਾ ਗੁੰਨਦੇ, ਹੁਣ ਬਣਾਈਏ ਰੋਟੀ ਆਪਾਂ ਜਲਦੀ ਜਲਦੀ।
ਹਾਂਜੀ, ਇੱਥੇ ਕਰੇਲੇ ਆਪਾਂ ਨੇ ਬਣਾ ਲਏ ਸੀਗੇ ਤੇ ਮੈਂ ਲੱਗ ਗਈ ਸੀਗੀ ਹੁਣ ਆਟਾ ਗੁੰਨਣ। ਮੈਂ ਕਿਹਾ ਚਲੋ ਵੀ ਕਰੇਲਿਆਂ ਨੂੰ ਹੁਣ ਮੈਂ ਢੱਕ ਕੇ ਰੱਖ ਦੂੰਗੀ, ਕਿਉਂਕਿ ਕਰੇਲੇ ਆਪਣੇ ਬਣ ਗਏ ਸੀਗੇ। ਕਰੇਲੇ ਨਾ ਕਈ ਭੈਣਾਂ ਦੇ ਕਹਿ ਦਿੰਦੀਆਂ ਵੀ ਸਾਡੇ ਕਰੇਲੇ ਨਾ ਬਹੁਤ ਕੌੜੇ ਬਣਦੇ ਆ, ਬਟ ਜਿਨ੍ਹਾਂ ਨੇ ਅੱਜ ਤੱਕ ਮੇਰੇ ਕਰੇਲੇ ਖਾਧੇ ਆ ਨਾ, ਸਾਰਿਆਂ ਨੇ ਬਹੁਤ ਤਾਰੀਫ ਕਰੀ ਆ। ਮੇਰੇ ਆਸ ਗੁਆਂਢ ਨੇ ਵੀ ਸਾਰੇ, ਜੋ ਵੀ ਮੇਰੇ ਰਿਸ਼ਤੇਦਾਰ ਵੀ ਆ ਨਾ, ਮੇਰੀ ਮੰਮੀ ਉਹਨੇ ਸਪੈਸ਼ਲ, ਮੇਰੀ ਮੰਮੀ ਕਹਿ ਦਿੰਦੀ ਆ ਵੀ ਕਰੇਲੇ ਬਣਾ ਕੇ ਰੱਖੀ ਆ ਨਾ, ਵੀ ਮੇਰੇ ਜੋਗੇ ਵੀ ਬਣਾ ਲਈ। ਕਿਉਂਕਿ ਕਰੇਲੇ ਨਾ ਕਈ ਭੈਣਾਂ ਕਹਿ ਦਿੰਦੀਆਂ ਵੀ ਕੜੱਤਣ 'ਤੇ ਬਣਦੇ ਆ। ਕੜੱਤਣ 'ਤੇ ਪਤਾ ਕੀ ਕਾਰਨ ਹੁੰਦਾ ਕਰੇਲਿਆਂ ਦਾ? ਜਦੋਂ ਆਪਾਂ ਜ਼ਿਆਦਾ ਰਾੜ ਦਿੰਦੇ ਹਾਂ ਨਾ, ਕਾਲੇ ਕਰ ਦਿੰਦੇ ਹਾਂ, ਉਹ ਫਿਰ ਕੜੱਤਣ 'ਤੇ ਹੋ ਜਾਂਦੇ ਆ, ਜਾਂ ਫਿਰ ਆਪਾਂ ਜ਼ਿਆਦਾ ਉਹਨਾਂ ਨੂੰ ਕੱਚੇ ਰੱਖ ਲੈਂਦੇ ਹਾਂ ਤਾਂ ਕੜੱਤਣ ਜ਼ਿਆਦਾ ਹੁੰਦੀ ਆ ਉਹਨਾਂ ਦੇ ਵਿੱਚ। ਮਤਲਬ ਕਿ ਥੋੜ੍ਹੀ ਜਿਹੀ ਨੋਰਮਲ ਕੜੱਤਣ ਤਾਂ ਹੋਣੀ ਚਾਹੀਦੀ ਹੈ, ਤਾਂ ਹੀ ਪਤਾ ਲੱਗਦਾ ਵੀ ਕਰੇਲਿਆਂ ਦਾ ਟੇਸਟ ਹੈ ਨਾ। ਅਤੇ ਕਰੇਲਿਆਂ ਨੂੰ ਨਾ ਹਮੇਸ਼ਾ ਨਾ ਜ਼ਿਆਦਾ ਹੀ ਰਾੜੋ, ਨਾ ਜ਼ਿਆਦਾ ਹੀ ਕੱਚੇ ਰੱਖੋ, ਮੀਡੀਅਮ ਜਿਹੇ ਕਰੇਲੇ ਹੈ ਨਾ ਉਹ ਕਰੋ ਫਰਾਈ, ਫਿਰ ਕਰੇਲੇ ਇੰਨੇ ਟੇਸਟੀ ਬਣਦੇ ਨੇ, ਬਿਲਕੁਲ ਵੀ ਕੌੜਾਪਨ ਨਹੀਂ ਹੁੰਦਾ। ਅਤੇ ਇੱਥੇ ਆਪਾਂ ਨੇ ਆਟਾ ਛਾਣ ਲਿਆ ਸੀਗਾ ਅਤੇ ਮੈਨੂੰ ਪਤਾ ਨਹੀਂ ਕੌਣ ਯਾਦ ਕਰੀ ਜਾਂਦਾ ਸੀਗਾ ਟਾਈਮ, ਅਤੇ ਮੈਂ ਆਪਣਾ ਆਟਾ ਛਾਣ ਕੇ ਮੈਂ ਕਿਹਾ ਚਲੋ ਹੁਣ ਮੈਂ ਜਲਦੀ ਜਲਦੀ ਆਪਣਾ ਆਟਾ ਗੁੰਨ ਲੈਂਦੀ ਹਾਂ, ਫਿਰ ਨਾਲ ਦੀ ਨਾਲ ਮੈਂ ਫੁਲਕੇ ਵੀ ਬਣਾ ਲੂੰਗੀ। ਅਤੇ ਸਹਿਜ ਦੇ ਪਾਪਾ ਵੀ ਆਉਣ ਵਾਲੇ ਸੀਗੇ ਅਤੇ ਬੱਚੇ ਮੇਰੇ ਬਾਹਰ ਖੇਡ ਰਹੇ ਸੀਗੇ, ਆਪਣੇ ਫਰੈਂਡਸ ਦੇ ਨਾਲ ਇਕੱਠੇ ਹੋ ਕੇ ਖੇਡ ਰਹੇ ਸੀਗੇ ਸਾਡੇ ਨਾਲ ਦੇ ਗਵਾਂਢੀਆਂ ਦੇ ਘਰੇ ਹੈ ਨਾ। ਅਤੇ ਬਾਕੀ ਮੈਂ ਆਪਣਾ ਲੱਗੀ ਹੋਈ ਸੀ, ਗਰਮੀ ਇੰਨੀ ਜ਼ਿਆਦਾ ਸੀਗੀ, ਬਹੁਤ ਬੁਰਾ ਹਾਲ ਸੀਗਾ ਅੱਜ ਗਰਮੀ ਨੇ ਕੀਤਾ ਹੋਇਆ। ਅਤੇ ਬਾਕੀ ਜੇ ਤੁਹਾਨੂੰ ਮੇਰਾ ਚੈਨਲ ਵਧੀਆ ਲੱਗਦਾ, vlog ਵਧੀਆ ਲੱਗਦਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੇ ਇੰਨੇ ਸੋਹਣੇ ਕਮੈਂਟ ਕਰਦੇ ਹੋ, ਇੰਨਾ ਪਿਆਰ ਦਿੰਦੇ ਹੋ ਹੈ ਨਾ, ਅਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਆ ਹੈ ਨਾ। ਇੱਦਾਂ ਹੀ ਆਪਣਾ ਪਿਆਰ ਅਤੇ ਸਪੋਰਟ ਬਣਾ ਕੇ ਰੱਖਿਓ, ਕਿਉਂਕਿ ਕੁਛ ਕੁ ਮੇਰੇ ਵੀਰ ਭੈਣ ਹੈਗੇ ਨੇ ਜਿਹੜੇ ਮੇਰੇ ਜਦੋਂ ਤੋਂ ਮੈਂ ਸਟਾਰਟਿੰਗ ਕੀਤੀ ਆ ਮੇਰੇ ਨਾਲ ਹੁਣ ਤੱਕ ਹੈਗੇ ਨੇ ਹੈ ਨਾ, ਉਹਨਾਂ ਨੇ ਮੇਰੇ ਡੇਲੀ vlog ਦੇਖਣੇ ਹੀ ਹੁੰਦੇ ਨੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਹੈ ਨਾ। ਤੁਸੀਂ ਡੇਲੀ vlog ਦੇਖਦੇ ਹੋ ਅਤੇ ਇੰਨੇ ਸੋਹਣੇ ਸੋਹਣੇ ਵਿੱਚੋਂ ਹੈ ਨਾ ਕਮੈਂਟ ਕਰਕੇ ਜਾਂਦੇ ਹੋ, ਦੇਖ ਕੇ ਬਹੁਤ ਵਧੀਆ ਲੱਗਦਾ। ਜਦੋਂ ਕਮੈਂਟ ਰੀਡ ਕਰੀ ਕਰ ਕਰਦੀ ਹਾਂ ਮੈਂ ਤੁਹਾਡੇ ਹੈ ਨਾ, ਜਦੋਂ ਮੈਂ ਰਿਪਲਾਈ ਕਰਦੀ ਹਾਂ, ਮੈਨੂੰ ਇੰਨਾ ਖੁਸ਼ੀ ਹੁੰਦੀ ਆ ਨਾ ਬਹੁਤ ਜ਼ਿਆਦਾ। ਅਤੇ ਇੱਥੇ ਨਾ ਮੈਂ ਆਟੇ ਨੂੰ ਚੰਗੀ ਤਰ੍ਹਾਂ ਮੁੱਕੀ ਦੇ ਕੇ ਗੁੰਨ ਲੂੰਗੀ, ਕਿਉਂਕਿ ਮੈਨੂੰ ਇਹ ਸੀਗਾ ਮੈਂ ਰੈਸਟ ਲਈ ਨਹੀਂ ਸੀਗਾ ਰੱਖਣਾ। ਜੇ ਮੈਂ ਰੈਸਟ ਲਈ ਰੱਖਣਾ ਹੁੰਦਾ ਫਿਰ ਤਾਂ ਮੈਂ ਥੋੜ੍ਹਾ ਜਿਹਾ ਚਲੋ ਪੰਜ ਦਸ ਮਿੰਟ ਰੈਸਟ ਲਈ ਰੱਖ ਦਿੰਦੀ ਹਾਂ, ਬਟ ਮੈਂ ਅੱਜ ਉਹੀ ਮੁੱਕੀ ਜ਼ਿਆਦਾ ਐਨ ਵਧੀਆ ਤਰੀਕੇ ਨਾਲ ਆਟੇ ਨੂੰ ਗੁੰਨ ਲੂੰਗੀ, ਕਿਉਂਕਿ ਮੈਂ ਰੋਟੀ ਨਾਲ ਦੀ ਨਾਲ ਹੁਣ ਬਣਾਉਣੀ ਸੀਗੀ, ਕਿਉਂਕਿ ਗਰਮੀ ਸੀਗੀ ਬਹੁਤ ਜ਼ਿਆਦਾ, ਫਿਰ ਬਾਰ ਬਾਰ ਅੰਦਰ ਬਾਹਰ ਜਾਂਦੇ ਸੀ ਨਾ, ਫਿਰ ਉਹਦੇ ਨਾਲ ਸਰੀਰ ਡਾਊਨ ਸੀਗਾ। ਮਤਲਬ ਕਿ ਜੇ ਕਦੇ ਏ ਸੀ 'ਚ ਆਉਣਾ, ਰੂਮ 'ਚ ਜਾ ਕੇ ਹੈ ਨਾ, ਫਿਰ ਕਿਚਨ 'ਚ ਆਉਣਾ, ਫਿਰ ਗਰਮੀ ਬਹੁਤ ਲੱਗਦੀ ਸੀਗੀ। ਵੈਸੇ ਵੀ ਮੇਰੇ ਨਾ ਹੱਡ ਪੈਰ ਬਹੁਤ ਜ਼ਿਆਦਾ ਦਰਦ ਕਰੀ ਜਾਂਦੇ ਸੀਗੇ ਅੱਜ।
ਅਤੇ ਤਾਂ ਕਰਕੇ ਮੈਂ ਕਿਹਾ ਵੀ ਮੈਂ ਹੁਣ ਚੰਗੀ ਤਰ੍ਹਾਂ ਇਹਨੂੰ ਆਟੇ ਨੂੰ ਹੁਣੇ ਗੁੰਨ ਲੈਂਦੀ ਹਾਂ, ਵੀ ਚੰਗੀ ਤਰ੍ਹਾਂ ਨਾਲ ਦੀ ਨਾਲ ਰੋਟੀ ਬਣਾ ਕੇ ਵੀ ਫੇਰ ਹੀ ਮੈਂ ਜਾਊਂਗੀ ਹੈ ਨਾ। ਜਾਨੂੰ ਸਹਿ ਦੇ ਪਾਪਾ ਆ ਜਾਣਗੇ, ਫਿਰ ਜਦੇ ਰੋਟੀ ਨਾਲ ਦੀ ਨਾਲ ਹੀ ਖਾ ਲਾਂਗੇ ਹੈ ਨਾ। ਕਿਉਂਕਿ ਹੁਣ ਅੱਜ ਤਾਂ ਨਾ ਵੈਸੇ ਤਾਂ ਬੱਦਲਵਾਈ ਬਣੀ ਹੋਈ ਸੀ, ਧੁੱਪ ਤਾਂ ਥੋੜ੍ਹੀ ਬਹੁਤੀ ਨਿਕਲੀ ਆ, ਪਰ ਹੁਮਸ ਇੰਨੀ ਜ਼ਿਆਦਾ ਹੋਈ ਹੋਈ ਆ ਨਾ ਵੀ ਪੁੱਛੋ ਨਾ ਤੁਸੀਂ, ਵੀ ਜਾਨ ਕੱਢਣ ਵਾਲੀ ਕਰੀ ਪਈ ਆ ਗਰਮੀ ਨੇ। ਚਲੋ ਵੈਸੇ ਤਾਂ ਇੱਕ ਗੱਲ ਵਧੀਆ ਵੀ ਆ, ਮੈਂ ਲੱਗਿਆ ਤਾਂ ਮੇਰੇ ਫੈਨ ਵੀ ਹੋਇਆ ਕਿਚਨ ਦੇ ਵਿੱਚ, ਹੁਣ ਮੈਂ ਲਾ ਵੀ ਸਕਦੀ ਸੀਗੀ, ਬਟ ਮੈਨੂੰ ਹੈ ਨਹੀਂ ਆਦਤ। ਮੈਨੂੰ ਇਹ ਹੁੰਦਾ ਵੀ ਇੱਦਾਂ ਹੀ ਮੈਂ ਕੰਮ ਕਰਾਂ ਬਿਨਾਂ ਫੈਨ ਤੋਂ ਹੀ, ਔਰ ਮੈਨੂੰ ਵੀ ਪਸੀਨਾ ਆਵੇ ਹੈ ਨਾ, ਪਸੀਨਾ ਨਿਕਲੇ ਬਾਡੀ ਦੇ ਵਿੱਚੋਂ ਹੈ ਨਾ, ਜੋ ਆਪਣਾ ਗੰਦਗੀ ਹੁੰਦੀ, ਐਕਸਟਰਾ ਆਇਲ ਵਗੈਰਾ ਜੰਮੇ ਹੁੰਦੇ ਨੇ ਆਪਣੀ ਬਾਡੀ 'ਚ ਨਾ, ਉਹ ਸਾਰਾ ਵੀ ਰਿਮੂਵ ਹੋ ਜਾਵੇ, ਗਰਮੀ ਦੇ ਨਾਲ ਹੀ ਰਿਮੂਵ ਹੁੰਦੇ ਨੇ ਉਹ ਸਾਰੀ ਚੀਜ਼ ਹੈ ਨਾ। ਇੱਥੇ ਜੀ ਆਪਾਂ ਆਪਣਾ ਆਟਾ ਗੁੰਨ ਲਿਆ ਸੀਗਾ, ਮੈਂ ਲੱਗ ਗਈ ਸੀਗੀ ਤਵਾ ਧੋਣ, ਅਤੇ ਇਸ ਤੋਂ ਬਾਅਦ ਆਪਾਂ ਫੁਲਕੇ ਬਣਾਉਣ ਦੀ ਕਰ ਲੈਣੀ ਆ ਤਿਆਰੀ। ਅਤੇ ਜੇ ਤੁਹਾਨੂੰ ਮੇਰੇ ਅੱਜ ਦਾ vlog ਵਧੀਆ ਲੱਗਿਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਪਲੀਜ਼, ਬਿਨਾਂ ਦੇਖੇ ਕਮੈਂਟ ਕਰਕੇ ਨਾ ਜਾਇਆ ਕਰੋ, ਕਿਉਂਕਿ ਸਾਰਾ ਪਤਾ ਲੱਗ ਜਾਂਦਾ ਜਦੋਂ ਤੁਸੀਂ ਬਿਨਾਂ ਦੇਖੇ ਕਮੈਂਟ ਵੀ ਕਰਦੇ ਹੋ ਔਰ ਫੁੱਲ vlog ਦੇਖ ਕੇ ਵੀ ਕਮੈਂਟ ਕਰਦੇ ਹੋ, ਕਿਉਂਕਿ ਹਰ ਇੱਕ ਚੀਜ਼ ਦਾ ਪਤਾ ਲੱਗ ਜਾਂਦਾ ਹੈ ਨਾ। ਅਤੇ ਬਾਕੀ ਜੀ ਆਪਾਂ ਹੁਣ ਇਹ vlog ਦਾ ਆਪਾਂ ਅੱਜ ਇੱਥੇ ਹੀ ਕਰਦੇ ਹਾਂ ਐਂਡ, ਅਤੇ ਮਿਲਾਂਗੇ ਕੱਲ੍ਹ ਨੂੰ ਨਿਊ vlog ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਮੇਰਾ vlog ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਸ਼ੇਅਰ ਕਰਨ ਨਾਲ ਕਿਉਂਕਿ ਫਿਰ ਮੈਨੂੰ ਥੋੜ੍ਹੇ ਜਿਹੇ ਚਲੋ ਸਬਸਕ੍ਰਾਈਬਰ ਵੀ ਮਿਲਣਗੇ ਔਰ ਮੈਨੂੰ ਮੈਨੂੰ ਵਾਚ ਟਾਈਮ ਵੀ ਮਿਲੂਗਾ। ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਇੰਨਾ ਪਿਆਰ ਦਿੰਦੇ ਹੋ। ਮਿਲਦੇ ਹਾਂ ਜੀ ਕੱਲ੍ਹ ਨੂੰ ਨਿਊ vlog ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dream, bye bye, take care.